ਭਾਈ, ਮੇਰਾ ਨਾਮ ਆਯੂਸ਼ ਆ।
ਕਿੱਥੇ ਰਹਿਣ ਵਾਲੇ ਹੋ?
ਮੈਂ ਗਣੇਸ਼ ਨਗਰ ਦਾ ਰਹਿਣ ਵਾਲਾ ਹਾਂ।
ਅੱਛਾ, ਹੋਇਆ ਕੀ ਸੀ?
ਵੀਰੇ, ਕੱਲ੍ਹ ਰਾਤੀ ਮੇਰੇ ਦੋਸਤ ਦੇ ਬਾਈਕ ਦਾ ਤੇਲ ਖਤਮ ਹੋ ਗਿਆ। ਉਹਨੇ ਮੈਨੂੰ ਫੋਨ ਕੀਤਾ ਕਿ ਆਪਾਂ ਆਇਆ ਤੇਲ ਭਰਾ ਕੇ ਆਈਏ ਮੋਟਰਸਾਈਕਲ 'ਚ, ਮੈਂ ਫਸ ਗਿਆ ਵਾਂ। ਮੈਂ ਗਿਆ ਉਹਦੇ ਮੋਟਰਸਾਈਕਲ 'ਤੇ, ਆਪਾਂ ਤੇਲ ਭਰਾ ਕੇ ਆਏ। ਉਹਦਾ ਮੋਟਰਸਾਈਕਲ ਨਾ ਆਪਾਂ ਘਰ ਦੇ ਅੰਦਰ ਕਰ ਰਹੇ ਸੀਗੇ ਤੇ ਮੈਂ ਤੇ ਮੇਰਾ ਇੱਕ ਯਾਰ ਦੋਸਤ ਸੀਗਾ, ਉਹ ਨਾ ਆਪਣੇ ਆਪਣੇ ਮੋਟਰਸਾਈਕਲ ਤੋਂ ਖੜ੍ਹੇ ਸੀਗੇ ਬਾਹਰ। ਇੱਧਰ ਮੁੰਡੇ ਆ ਸਾਡੇ ਮਹੱਲੇ ਦੇ ਹੀ ਆ, ਉਹ ਨਾ ਚਿੱਟੇ ਦੀ ਸਪਲਾਈ ਦੇ ਰਹੇ ਸੀਗੇ। ਤਾਂ ਆਪਾਂ ਉਹਨਾਂ ਨੂੰ ਦੇਖ ਲਿਆ, ਉਹਨਾਂ ਨੇ ਵੀ ਸਾਨੂੰ ਦੇਖ ਲਿਆ। ਉੱਧਰੋਂ ਉਹਨਾਂ ਨੇ ਫੋਨ ਲਿਆ ਮੁੰਡੇ ਨੂੰ, ਉੱਧਰ ਮੁੰਡੇ ਆ ਗਏ 8-10। ਫਿਰ ਉਹਨੇ ਮੈਨੂੰ ਆਵਾਜ਼ ਮਾਰੀ, ਇੱਧਰ ਆ, ਗੱਲ ਕਰਨੀ ਤੇਰੇ ਨਾਲ। ਮੈਂ ਗਿਆ, ਉਹ ਮੇਰੇ ਨਾਲ ਗੱਲ ਕਰਨ ਲੱਗਾ। ਪਿੱਛੋਂ ਇੱਕ ਮੁੰਡਾ ਆ, ਉਹਨੇ ਕੜਾ ਲਾ ਕੇ ਮੇਰੇ ਸਿਰ 'ਚ ਮਾਰਿਆ। ਨਾਲੇ ਸਾਰੇ ਮੇਰੇ 'ਤੇ ਪੈ ਗਏ, ਮੇਰੇ ਵੀ ਵੱਜੀਆਂ ਨੇ, ਮੇਰੇ ਯਾਰ ਦੋਸਤ ਦੇ ਵੀ ਵੱਜੀਆਂ ਨੇ। ਆਪਾਂ ਤਿੰਨ ਜਣੇ ਸੀਗੇ, ਤਿੰਨੋਂ ਆਪਾਂ ਬਚਾ ਕਰਾ ਕੇ ਭੱਜੇ। ਸਾਡੇ ਦੋ ਮੋਟਰਸਾਈਕਲ ਉਹਨਾਂ ਨੇ ਭੰਨਤੇ ਆ।
ਮਤਲਬ ਕਦੇ ਅੱਗੇ ਵੀ ਤੁਹਾਡੀ ਲੜਾਈ ਹੋਈ?
ਵੀਰੇ, ਪਹਿਲਾਂ ਵੀ ਸਾਡੇ ਨਾਲ ਇੱਦਾਂ ਦੀ ਹੋਈ ਆ। ਇਹ ਕਹਿੰਦੇ ਕੂੜਾ ਪੱਟੀ ਕਰ ਦਿਓ ਤੁਸੀਂ। ਪਹਿਲਾਂ ਵੀ ਇਹਨਾਂ 'ਤੇ ਆਪਾਂ ਪਰਚਾ ਕਰਾਇਆ ਸੀ। ਹਾਂਜੀ, ਪਿਛਲੀ ਵਾਰੀ ਤਾਂ ਇਹਨਾਂ ਨੇ ਸਲਾਹ ਕਰ ਲਈ ਸੀ।
ਤੇ ਤੁਸੀਂ ਮੈਡੀਕਲ ਕਰਾਇਆ ਭਾਜੀ?
ਆਹੋ ਭਾਈ, ਮੈਂ ਮੈਡੀਕਲ ਕਰਾਇਆ ਵਾ।
ਤੇ ਥਾਣੇ ਕੰਪਲੇਂਟ ਕਰਤੀ ਹੈ?
ਹਾਂਜੀ ਭਾਈ, ਮੈਂ ਕੰਪਲੇਨ ਵੀ ਕਰਤੀ ਆ।
ਅੱਛਾ, ਤੇ ਕੀ ਕਿਹਾ ਜਾ ਰਿਹਾ ਥਾਣੇ ਵੱਲੋਂ ਜੀ ਹੁਣ?
ਥਾਣੇ ਵੱਲੋਂ ਕਹਿ ਰਿਹਾ ਕਾਰਵਾਈ ਹੋਊਗੀ।
ਅੱਛਾ, ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੋ?
ਜੀ, ਮੈਂ ਸੀਪੀ ਸਾਹਿਬ ਤੋਂ ਅਤੇ ਭਗਵੰਤ ਮਾਨ ਸਾਹਿਬ ਤੋਂ ਮੰਗ ਕਰਾਂਗਾ ਕਿ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਨਕੇਲ ਪਾਈ ਜਾਵੇ।